ਕਿਸਾਨ ਜਥੇਬੰਦੀਆਂ ਵੱਲੋਂ ਰਾਜਪੁਰਾ ਦੇ ਟਾਹਲੀਵਾਲਾ ਚੌਂਕ ਤੇ ਮੋਦੀ ਅਤੇ ਅਮਿਤ ਸ਼ਾਹ ਦਾ ਪੁਤਲਾ ਫੂਕ ਕੇ ਰੋਸ ਪ੍ਰਦਰਸ਼ਨ ਕੀਤਾ। ਭਾਰਤੀ ਕਿਸਾਨ ਮਜ਼ਦੂਰ ਯੂਨੀਅਨ ਦੇ ਆਗੂ ਬਲਕਾਰ ਸਿੰਘ ਬੈਂਸ ਨੇ ਗੱਲਬਾਤ ਕਰਦਿਆਂ ਦੱਸਿਆ ਕਿ ਕੇਂਦਰ ਸਰਕਾਰ ਜੋ ਕੁੰਭਕਰਨ ਦੀ ਨੀਂਦ ਸੁੱਤੀ ਪਈ ਹੈ, ਉਸ ਨੂੰ ਜਗਾਉਣ ਵਾਸਤੇ ਕੇਂਦਰ ਸਰਕਾਰ ਦੇ ਪੁਤਲੇ ਪੰਜਾਬ ਦੇ ਹਰ ਸ਼ਹਿਰ, ਹਰ ਪਿੰਡ ਵਿੱਚ ਫੂਕੇ ਜਾਣਗੇ। ਤੇ ਸ਼ੰਭੂ ਬਾਰਡਰ ਤੇ ਖਨੌਰੀ ਬਾਰਡਰ ਤੇ ਬੈਠੇ ਕਿਸਾਨਾਂ ਨੂੰ ਇੱਕ ਸਾਲ ਹੋ ਗਿਆ ਹੈ ਤੇ ਖਨੌਰੀ ਬਾਰਡਰ ਤੇ ਡੱਲੇਵਾਲ ਨੂੰ ਮਰਨ ਵਰਤ ਤੇ ਬੈਠੇ ਛਿਆਲੀ ਦਿਨ ਹੋ ਗਏ ਨੇ ਤੇ ਉਹਨਾਂ ਦੀ ਹਾਲਤ ਦਿਨ ਪਰ ਦਿਨ ਨਾਜ਼ੁਕ ਹੁੰਦੀ ਜਾ ਰਹੀ ਹੈ। ਅਗਰ ਡੱਲੇਵਾਲ ਨੂੰ ਕੁਝ ਹੋਇਆ ਤਾਂ ਉਸ ਦੀ ਜ਼ਿੰਮੇਵਾਰ ਕੇਂਦਰ ਸਰਕਾਰ ਹੋਵੇਗੀ।
ਮੋਦੀ ਮਰ ਗਿਆ, ਮੋਦੀ ਮਰ ਗਿਆ, ਮੋਦੀ ਮਰ ਗਿਆ। ਪੰਜਾਬ ਸਰਕਾਰ ਮੁਰਦਾਬਾਦ, ਸਰਕਾਰ।
ਉਹ ਪਿੱਛੇ ਖੜ ਜਾ, ਤੇਰਾ ਮੂੰਹ ਨਹੀਂ ਦਿਖਣੇਗਾ।
ਉਹ ਕਹਿੰਦੇ ਪਿੱਛੇ।
ਪਿੱਛੇ ਖੜ ਜਾ ਤਾਂ ਇਸਕੇ
ਜੰਗੂਗਾ।
ਉੱਪਰ।
ਸਰ, ਆਪਣਾ ਨਾਮ ਦੱਸੋ ਜੀ।
ਮੈਂ ਬਲਬੀਰ ਸਿੰਘ, ਕਿਸਾਨ ਯੂਨੀਅਨ ਏਕਤਾ ਸਿੱਧੂਪੁਰ ਜਿੰਦਾਬਾਦ।
ਸਰ, ਅੱਜ ਪੁਤਲਾ ਫੂਕ ਰਹੇ, ਕਿਹਦਾ ਪੁਤਲਾ ਫੂਕ ਰਹੇ?
ਅਸੀਂ ਮੋਦੀ ਕਾ, ਅਮਿਤ ਸ਼ਾਹ ਦਾ ਮੁੱਦਾ ਫੂਕਦੇ ਆ। ਇੱਕ ਸਾਲ ਹੋ ਚੱਲਿਆ ਸਾਨੂੰ ਬਾਰਡਰਾਂ ਤੇ ਬੈਠਿਆਂ ਨੂੰ, ਛਿਆਲੀ ਦਿਨ ਹੋ ਗਏ ਸਾਡੇ ਪ੍ਰਧਾਨ ਜੀ ਨੂੰ ਭੁੱਖ ਹੜਤਾਲ ਤੇ ਬੈਠਿਆਂ ਨੂੰ। ਕੋਈ ਸੁਣਦਾ ਨਹੀਂ, ਕੋਈ ਸੁਣਾਈ ਨਹੀਂ ਹੈ। ਇਸ ਕਰਕੇ ਅਸੀਂ ਉਹਦਾ ਪੁਤਲਾ ਫੂਕ ਰਹੇ, ਪਿੰਡਾਂ ਪਿੰਡਾਂ ਪੁਤਲਾ ਫੂਕਾਂਗੇ ਅਸੀਂ। ਏਕਤਾ ਕਾ ਸਾਡੀ ਯੂਨੀਅਨ ਜਿਹੜੀ ਆ ਬੜੀ ਮਜ਼ਬੂਤੀ ਆ, ਇਸ ਕਰਕੇ ਉਹ ਸਾਡੇ ਨਾਲ ਬਹੁਤ ਧੱਕਾ ਕਰ ਰਹੇ ਆ। ਪੰਜਾਬ ਸਰਕਾਰ ਨਾਲ ਮਿਲੀ ਵੀ ਆ। ਭਗਵੰਤ ਮਾਨ ਰੇਹ ਉਹ ਨਹੀਂ ਦਵਾ ਰਿਹਾ, ਰੇਹ ਸਾਰਾ ਬੰਦ ਕਰ ਦਿਆ ਕਿਸਾਨਾਂ ਦਾ। ਕਿਸਾਨ ਬਹੁਤ ਪਰੇਸ਼ਾਨ ਹੋ ਰਹੇ ਆ। ਇਸ ਕਰਕੇ ਅਸੀਂ ਮੋਦੀ ਦਾ ਪੁਤਲਾ ਫੂਕ ਰਹੇ। ਅਗਰ ਨਾ ਰੇਹ ਦਵਾਇਆ ਸਾਨੂੰ ਯੂਰੀਆ, ਅਸੀਂ ਭਗਵੰਤ ਮਾਨ ਦਾ ਪੁਤਲਾ ਫੂਕਾਂਗੇ।
ਕਿੱਥੇ ਕਿੱਥੇ ਪੁਤਲਾ ਫੂਕ ਰਹੇ ਅੱਜ?
ਸਾਰੇ ਪਿੰਡਾਂ 'ਮੇ ਫੂਕ ਰਹੇ ਜੀ, ਸਾਰੀ ਜਗ੍ਹਾ ਫੂਕ ਰਹੇ।
ਹਰ ਪਿੰਡ, ਸਾਰੇ ਪੰਜਾਬ।
ਅਗਰ ਡੱਲੇਵਾਲ ਨੂੰ ਕੁਛ ਹੋ ਗਿਆ ਤਾਂ ਅਸੀਂ ਕੁਛ ਨਾ ਕੁਛ ਕਰਕੇ ਦਿਖਾ ਦਾਂਗੇ ਮੋਦੀ ਨੂੰ। ਮੋਦੀ ਕੁਰਸੀ ਵੀ ਹਟਾ ਕੇ ਦਿਖਾ ਦੇਂਗੇ। ਅਸੀਂ ਕਿਸਾਨ, ਸਾਡਾ ਏਕਾ ਬੜਾ ਮਜ਼ਬੂਤ ਹੈ।
ਕੀ ਕਹਿਣਾ ਚਾਹੁੰਦੇ ਹੋ ਸਰਕਾਰ ਨੂੰ ਇਸ?
ਅਸੀਂ ਸਰਕਾਰ ਨੂੰ ਇਹ ਕਹਿਣਾ ਚਾਹੁੰਦੇ, ਸਾਡੀ ਜਿਹੜੀ ਮੰਗਾਂ ਮੰਨੀ ਤੀਆਂ, ਉਹ ਸਾਨੂੰ ਪੂਰੀ ਕਰਕੇ ਦੇ। ਪਹਿਲਾਂ ਕੀ ਮੰਨੀ ਤੀਆਂ, ਉਸੇ ਟਾਈਮ ਨਾਲ ਮੰਨਦਾ। ਬੇਈਮਾਨ ਆ ਇਹ, ਧੋਖੇਬਾਜ਼ ਆ ਇਹ, ਝੂਠਾ।
ਹੋਰ ਕੀ ਕਹਿਣਾ ਚਾਹੁੰਦੇ ਹੋ ਤੁਸੀਂ?
ਅਸੀਂ ਕਹਿੰਦੇ ਡੱਲੇਵਾਲ ਸਾਹਿਬ ਬੜਾ ਮਰੀਜ਼ ਆ ਹਾਰਟ ਦਾ, ਉਸ ਨੂੰ ਜਲਦੀ ਤੋਂ ਜਲਦੀ ਕੈਂਸਰ ਆ, ਉਹ ਜਲਦੀ ਜਲਦੀ ਮੰਗਾਂ ਮੰਨੇ, ਸਾਡੇ ਪ੍ਰਧਾਨ ਜੀ ਦੀ ਜਾਨ ਬਚੇ।
ਸਰ, ਆਪਣਾ ਨਾਮ ਦੱਸੋ ਜੀ।
ਮੇਰਾ ਨਾਮ ਸਰਬਜੀਤ ਸਿੰਘ ਧਮੋਲੀ ਜੀ, ਠੀਕ ਹੈ ਜੀ, ਕਿਸਾਨ ਯੂਨੀਅਨ ਸਿੱਧੂਪੁਰ। ਅੱਜ ਸਾਡੇ ਬਾਪੂ ਨੂੰ ਸੱਤਰ ਦਿਨ ਹੋ ਗਏ ਨੇ, ਆਪਣਾ ਛਿਆਲੀ ਦਿਨ ਹੋ ਗਏ ਨੇ ਜੀ, ਸੱਤਰ ਸਾਲ ਦੀ ਉਮਰ 'ਚ ਕੈਂਸਰ ਹੋਣ ਦੇ ਬਾਵਜੂਦ ਵੀ ਮਰਨ ਵਰਤ 'ਤੇ ਬੈਠੇ ਨੇ, ਠੀਕ ਹੈ ਜੀ। ਮੋਦੀ ਜਾਂ ਕੋਈ ਵੀ ਸਰਕਾਰ ਉਹਨਾਂ ਦੀ ਕੋਈ ਲਾਭ ਨਹੀਂ ਲੈ ਰਹੀ ਹੈ। ਜੇ ਉਹਨਾਂ ਨੂੰ ਕੁਝ ਹੋ ਗਿਆ ਤਾਂ ਕਿਸਾਨ ਸਖਤ ਐਕਸ਼ਨ, ਸੈਂਟਰ ਗੌਰਮੈਂਟ ਚਾਹੇ ਪੰਜਾਬ ਗੌਰਮੈਂਟ ਹੈ, ਦੋਵਾਂ ਦੇ ਖਿਲਾਫ ਸਖਤ ਐਕਸ਼ਨ ਲੈਣਗੇ ਜੀ।
ਸਰ, ਆਪਣਾ ਨਾਮ ਦੱਸੋ ਜੀ।
ਮੇਰਾ ਨਾਮ ਬਲਕਾਰ ਸਿੰਘ ਬੈਂਸ ਹੈ ਜੀ।
ਸਰ, ਅੱਜ ਪੁਤਲਾ ਫੂਕ ਰਹੇ, ਕਿਹੜੀ ਜਗ੍ਹਾ ਫੂਕ ਰਹੇ?
ਦੇਖੋ ਨਾ, ਇਹ ਜੇ ਪੁਤਲਾ ਆਪਣਾ ਰਾਜਪੁਰੇ ਟਾਹਲੀ ਵਾਲਾ ਚੌਂਕ, ਇਹ ਜਿਹੜੇ ਤੇਰਾਂ ਫਰਵਰੀ ਤੋਂ ਜਿਹਨੂੰ ਸਾਲ ਦੇ ਕਰੀਬ ਹੋ ਗਿਆ ਸ਼ੰਭੂ ਤੇ ਖਨੌਰੀ ਬਾਰਡਰ ਦੇ ਧਰਨੇ ਚੱਲਦੇ ਪਏ ਨੇ, ਤੇ ਉਧਰ ਸਾਡੇ ਸਤਿਕਾਰਯੋਗ ਡੱਲੇ ਸਾਹਿਬ ਜਿਹਨੂੰ ਅੱਜ ਸੰਤਾਲੀ ਅਠਤਾਲੀ ਦਿਨ ਹੋ ਗਏ ਅ, ਮਰਨ ਵਰਤ ਤੇ ਬੈਠੇ ਨੇ, ਤੇ ਜਿਹੜੀ ਸਰਕਾਰ ਨੇ ਕਿਸਾਨ ਮਜ਼ਦੂਰਾਂ ਦੇ ਵਿਰੁੱਧ ਤੇ ਕਾਰਪੋਰੇਟ ਘਰਾਣਿਆਂ ਦੇ ਪੱਖੀ ਨੀਤੀ ਬਣਾਈ, ਉਹਦੇ ਵਿਰੋਧ ਦੇ ਵਿੱਚ ਅੱਜ ਅਸੀਂ ਮੋਦੀ ਸਾਹਿਬ ਦਾ ਪੁਤਲਾ ਫੂਕਣ ਲੱਗੇ ਹੋਏ ਨੇ। ਇਹ ਪੁਤਲਾ ਹਰ ਇੱਕ ਪਿੰਡ ਦੇ ਵਿੱਚ, ਹਰ ਕਸਬੇ 'ਚ, ਹਰ ਸ਼ਹਿਰਾਂ ਦੇ ਵਿੱਚ ਤੇ ਆਰ ਸਾਰੇ ਇੰਡੀਆ 'ਚ ਇਹ ਅਰਥੀ ਫੂਕ ਹੋ ਰਿਹਾ ਮੋਦੀ ਸਾਹਿਬ ਦਾ, ਕਿਉਂ ਇਹ ਸਾਲ ਦੇ ਕਰੀਬ ਹੋ ਗਿਆ। ਤੇ ਦੇਖੋ, ਜਿਹੜਾ ਕੁੰਭਕਰਨ ਉਹ ਵੀ ਛੇ ਮਹੀਨੇ ਸੌਂਦਾ ਉੱਠ ਜਾਂਦਾ ਦਾ, ਪਰ ਇਹ ਸਰਕਾਰ ਪਤਾ ਨਹੀਂ ਕੀ ਹੈ, ਚੌਦਾਂ ਦਿਨ ਬਾਅਦ ਸੁੱਤੀ ਹੋਈ ਪਈ ਹੈ। ਉਹਨੂੰ ਜਗਾਉਣ ਦੇ ਲਈ ਅੱਜ ਸਾਡਾ ਇਹ ਵਿਰੋਧ ਸੀਗਾ, ਜਿਹੜਾ ਦੋਨੇ ਫੋਰਮਾਂ ਦੀ ਕਾਲ ਸੀਗੀ ਵੀ ਮੋਦੀ ਦੇ ਪੁਤਲੇ ਫੂਕੇ ਜਾਣ, ਤੇ ਉਹ ਅੱਜ ਅਸੀਂ ਇੱਥੇ ਟਾਹਲੀ ਚੌਂਕ ਤੇ ਇਹਦਾ ਪੁਤਲਾ ਫੂਕਣ ਲੱਗੇ ਮੋਦੀ ਸਾਹਿਬ ਦਾ ਜੀ।
ਕੀ ਮੰਗ ਸਰਕਾਰ ਤੋਂ ਮੰਗ ਰੱਖਦੇ ਹੋ?
ਦੇਖੋ, ਸਰਕਾਰ ਤੋਂ ਮੰਗ ਤਾਂ ਇਹੀ ਹੈ ਵੀ ਸਾਲ ਦੇ ਕਰੀਬ ਹੋ ਗਿਆ, ਤੁਸੀਂ ਕਿਸਾਨਾਂ ਦੀ ਕੋਈ ਗੱਲ ਨਹੀਂ ਸੁਣਦੇ, ਕੋਈ ਮੈਸੇਜ ਨਹੀਂ ਭੇਜ ਰਹੇ ਕੋਈ ਗੱਲਬਾਤ ਦੇ ਲਈ। ਅਕਸਰ ਕਿਸਾਨ ਵੀ ਇਸ ਦੇਸ਼ ਦਾ ਹੀ ਹੈ, ਉਹ ਕੋਈ ਹੋਰ ਗ੍ਰਹਿ ਤੋਂ ਤਾਂ ਆਇਆ ਨਹੀਂ ਹੈਗਾ ਵੀ ਜਿਹੜਾ ਨਹੀਂ ਸੁਣੀ ਜਾਏਗੀ। ਦੇਖੋ, ਕਿਸਾਨ ਦੀ ਗੱਲ ਸੁਣਨੀ ਚਾਹੀਦੀ ਹੈ, ਠੀਕ ਹੈ। ਕਿਸਾਨ ਕੀ ਮਿਹਨਤ ਨਹੀਂ ਕਰਦਾ? ਮੈਂ ਅਸੀਂ ਕਿਸੇ ਦੇ ਵਿਰੋਧੀ ਨਹੀਂ, ਮੈਂ ਤੁਹਾਨੂੰ ਗੱਲ ਕਵਾਂ, ਸਰਕਾਰੀ ਮੁਲਾਜ਼ਮ ਰਿਟਾਇਰਮੈਂਟ ਹੁੰਦਾ ਤਾਂ ਉਹਦੀ ਉਹਨੂੰ ਪਿਲਸਨ ਵੀ ਮਿਲਦੀ ਹੈ, ਸਾਰਾ ਕੁਝ ਮਿਲਦਾ ਸੱਠ ਬਾਅਦ। ਕੀ ਗੱਲ ਕਿ ਕਿਸਾਨਾਂ ਨੂੰ ਵੀ ਉਹ ਸਾਰੀ ਉਮਰ ਖੇਤਾਂ 'ਚ ਕੰਮ ਕਰੇਗਾ? ਸਾਡੀ ਇਹ ਮੰਗ ਵੀ ਸੀ ਵੀ ਜਿਹੜਾ ਕਿਸਾਨ ਉਹਨੂੰ ਸੱਠ ਸਾਲ ਦੇ ਬਾਅਦ ਵੀ ਪਿਲਸਨ ਲਾਈ ਜਾਵੇ, ਕਿਸਾਨ ਮਜ਼ਦੂਰ ਨੂੰ ਵੀ ਲਾਈ ਜਾਵੇ। ਤੇ ਉਹ ਸਾਰੀ ਚੀਜ਼ਾਂ ਦਾ ਜਿੰਨਾਂ ਦੀ ਹੈਗਾ ਸਾਰਿਆਂ ਦਾ ਦੇਖ ਕੇ ਵਿਰੋਧ ਦੇ ਵਿੱਚ ਅੱਜ ਅਸੀਂ ਮੋਦੀ ਸਾਹਿਬ ਦੇ ਪੁਤਲੇ ਫੂਕਣ ਦਾ ਨਿਰਣਾ ਲਿਆ ਸੀਗਾ ਜੀ।
ਡੱਲੇਵਾਲ ਦੀ ਕਿੱਦਾਂ ਹਾਲਤ ਹੈ, ਠੀਕ ਹੈ?
ਡੱਲੇਵਾਲ ਦੀ ਜਿਹੜੀ ਅਹ, ਸਿਹਤ ਤਾਂ ਬੜੀ ਨਾਜ਼ੁਕ ਚੱਲ ਰਹੀ ਹੈ ਜੀ, ਬਹੁਤ ਹੀ ਜ਼ਿਆਦਾ ਦਿਨ ਪਰ ਦਿਨ, ਪਤਾ ਹੀ ਹੈ, ਮੀਡੀਆ ਰਾਹੀਂ ਪਤਾ ਹੀ ਲੱਗਦਾ ਤੁਹਾਨੂੰ ਵੀ ਵੀ ਬਹੁਤ ਜ਼ਿਆਦਾ ਨਾਜ਼ੁਕ। ਹੁਣ ਤਾਂ ਉਹ ਅਹ, ਵੀ ਕਿਸੇ ਨੂੰ ਮਿਲਦੇ ਵੀ ਨਹੀਂ ਹੈਗੇ ਕਿ ਇਨਫੈਕਸ਼ਨ ਦਾ ਬਹੁਤ ਜ਼ਿਆਦਾ ਡਰ ਹੋ ਗਿਆ ਵੀ ਕਿਸੇ ਕੋਲ ਜਾਏ ਤਾਂ, ਇਸ ਕਰਕੇ ਉਹਨਾਂ ਦਾ ਮਿਲਣਾ ਵੀ ਬੰਦ ਕਰਤਾ, ਚਾਹੇ ਉਹ ਪ੍ਰਸ਼ਾਸਨ ਹੈ ਚਾਹੇ ਕੋਈ ਹੋਰ ਹੈ। ਤੇ ਸਰਕਾਰ ਨੂੰ ਧਿਆਨ ਦੇਣਾ ਚਾਹੀਦਾ ਇਹਦੇ ਵੱਲ, ਤੇ ਜੋ ਕੁੰਭਕਰਨ ਦੀ ਸੁੱਤੀ ਹੈ ਉਹ ਸਰਕਾਰ ਨੂੰ ਜਗਾਉਣ ਲਈ ਅੱਜ ਇਹ ਸਾਡਾ ਇੱਕ ਅਰਥੀ ਫੂਕ ਉਪਰਾਲਾ ਸੀਗਾ।
ਸਰ, ਆਪਣਾ ਨਾਮ ਦੱਸੋ ਜੀ।
ਮੇਰਾ ਨਾਮ ਬਲਕਾਰ ਸਿੰਘ, ਭਾਰਤੀ ਕਿਸਾਨ ਯੂਨੀਅਨ ਭਟੇੜੀ ਕਲਾਂ ਜ਼ਿਲ੍ਹਾ ਮੀਤ ਪ੍ਰਧਾਨ।
ਸਰ, ਕੀ ਕਹਿਣਾ ਚਾਹੁੰਦੇ ਹੋ ਅੱਜ ਪੁਤਲਾ ਫੂਕ ਰਹੇ ਹੋ?
ਅ ਜਿਹੜੀਆਂ ਮੰਗੀਆਂ ਮੰਨਾਂ ਮੰਗੀਆਂ ਹੋਈਆਂ ਮੰਨਾਂ ਨੇ ਨਾ ਜੀ, ਮੰਗਾਂ ਮੰਨੀਆਂ ਹੋਈਆਂ ਨੇ, ਉਹਨਾਂ ਨੂੰ ਲਾਗੂ ਕਰਾਉਣ ਵਾਸਤੇ ਹੈ ਜੀ ਇਹ। ਉਹ ਸਰਕਾਰ ਸੁਣ ਨਹੀਂ ਰਹੀ, ਉਹਨਾਂ ਨੂੰ ਸੁਣਨਾ ਚਾਹੀਦਾ। ਫਿਰ ਆਪਣੇ ਆਪਣੇ ਕਿਸਾਨ ਆਪਣੇ ਘਰਾਂ ਨੂੰ ਜਾਣ ਜੇ ਮੰਗਾਂ ਮੰਨ ਲਵੇ ਤਾਂ, ਨਹੀਂ ਤਾਂ ਫਿਰ ਰੋਸ ਮੁਜ਼ਾਹਰੇ ਇਸ ਤਰ੍ਹਾਂ ਹੀ ਚੱਲਣਗੇ।
प्रॉपर्टी बेचने और खरीदने के लिए संपर्क करें फेयर डील प्रॉपर्टीज।